ਝਾੜ ਆਪਣੇ ਵਧਾਉਣੇ ਬਹੁਤ ਔਖੇ ਨੇ, ਪਰ ਉਹਦੇ ਨਾਲ ਜਿਹੜੇ ਸਾਡੇ ਖਰਚੇ ਜੇ ਘਟਾ ਲਈਏ ਤਾਂ ਆਪਣੇ ਇਨਕਮ ਵੱਧ ਜਾਊਗੀ। ਤੇ ਜਿੱਥੇ ਵੀ ਖਰਚਾ ਘਟਾ ਸਕਦੇ ਹਾਂ ਤੇ ਆਪਾਂ ਨੂੰ ਖਰਚਾ ਘਟਾਉਣਾ ਚਾਹੀਦਾ।
ਗੁਰਦਾਸਪੁਰ ਵਿਖੇ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਯੂਨੀਵਰਸਿਟੀ ਦੇ ਡਾਇਰੈਕਟਰ ਹਰਪਾਲ ਸਿੰਘ ਰੰਧਾਵਾ ਦੀ ਦੇਖ ਰੇਖ ਹੇਠ ਕਿਸਾਨ ਮੇਲਾ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਤੌਰ ਤੇ ਡਾਕਟਰ ਸਤਬੀਰ ਸਿੰਘ ਗੋਸਲ ਨੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਨਵੀਂ ਤਕਨੀਕਾਂ ਅਪਣਾ ਕੇ, ਖਰਚਾ ਘਟਾ ਕੇ ਕਿਸਾਨ ਖੇਤੀ ਨੂੰ ਮੁਨਾਫੇ ਵਾਲਾ ਧੰਦਾ ਬਣਾਉਣ। ਡਾਕਟਰ ਗੋਸਲ ਨੇ ਕਿਹਾ ਕਿ ਖੇਤੀ ਖਰਚੇ ਘਟਾਉਣ ਲਈ ਖੋਜ PAU ਦਾ ਮਹੱਤਵ ਹੈ। ਇਸੇ ਲਈ ਇਸ ਸਾਲ ਝੋਨੇ ਦੀ ਨਵੀਂ ਕਿਸਮ ਪੀਆਰ ਇੱਕ ਸੌ ਬੱਤੀ ਨੂੰ ਜਾਰੀ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਹ ਕਿਸਮ ਖਾਦ ਦੀ ਘੱਟ ਵਰਤੋਂ ਨਾਲ ਵੱਧ ਝਾੜ ਦੇ ਸਕਦੀ ਹੈ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਗੁਰਦਾਸਪੁਰ 'ਚ ਲਗਾਇਆ ਗਿਆ ਵਿਸ਼ਾਲ ਕਿਸਾਨ ਮੇਲਾ। ਮੇਲੇ ਵਿੱਚ ਕਿਸਾਨਾਂ ਨੂੰ ਨਵੀਆਂ ਖੇਤੀ ਵਿਧੀਆਂ ਨਾਲ ਜੋੜਿਆ ਗਿਆ। ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਕੀਤੀ ਸ਼ਿਰਕਤ। ਮੇਲੇ ਵਿੱਚ ਉਦਘਾਟਨੀ ਸੈਸ਼ਨ 'ਚ ਮੁੱਖ ਮਹਿਮਾਨ ਵਜੋਂ PAU ਲੁਧਿਆਣਾ ਤੋਂ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਕੀਤੀ ਸ਼ਿਰਕਤ। ਉਹਨਾਂ ਤੋਂ ਇਲਾਵਾ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਅਤੇ PAU ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਡਾਕਟਰ ਅਸ਼ੋਕ ਕੁਮਾਰ ਨੇ ਵਿਸ਼ੇਸ਼ ਤੌਰ ਤੇ ਮਹਿਮਾਨਾਂ ਵਜੋਂ ਸ਼ਿਰਕਤ ਕੀਤੀ। ਖੇਤੀਬਾੜੀ ਯੂਨੀਵਰਸਿਟੀ ਵੱਲੋਂ ਗੁਰਦਾਸਪੁਰ 'ਚ ਲਗਾਇਆ ਗਿਆ ਵਿਸ਼ਾਲ ਕਿਸਾਨ ਮੇਲਾ। ਮੇਲੇ ਵਿੱਚ ਕਿਸਾਨਾਂ ਨੂੰ ਨਵੀਆਂ ਖੇਤੀ ਵਿਧੀਆਂ ਨਾਲ ਜੋੜਿਆ ਗਿਆ। ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਕੀਤੀ ਸ਼ਿਰਕਤ। ਮੇਲੇ ਵਿੱਚ ਉਦਘਾਟਨੀ ਸੈਸ਼ਨ 'ਚ ਮੁੱਖ ਮਹਿਮਾਨ ਵਜੋਂ PAU Ludhiana ਤੋਂ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਨੇ ਕੀਤੀ ਸ਼ਿਰਕਤ। ਉਹਨਾਂ ਤੋਂ ਇਲਾਵਾ ਹੈਲਥ ਕਾਰਪੋਰੇਸ਼ਨ ਉਹਨਾਂ ਤੋਂ ਇਲਾਵਾ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਅਤੇ PAU ਦੇ ਪ੍ਰਬੰਧਕੀ ਬੋਰਡ ਦੇ ਮੈਂਬਰ ਡਾਕਟਰ ਅਸ਼ੋਕ ਕੁਮਾਰ ਨੇ ਵਿਸ਼ੇਸ਼ ਤੌਰ ਤੇ ਮਹਿਮਾਨਾਂ ਵਜੋਂ ਸ਼ਿਰਕਤ ਕੀਤੀ।
ਖੇਤੀਬਾੜੀ ਅ, ਯੂਨੀਵਰਸਿਟੀ ਵਿਖੇ ਅੱਜ ਡਾਕਟਰ ਹਰਪਾਲ ਸਿੰਘ ਡੀਨ ਦੀ ਦੇਖ ਰੇਖ ਹੇਠ ਅ, ਕਿਸਾਨੀ ਮੇਲਾ ਲੱਗਾ। ਇਸ ਮੌਕੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਵੀਸੀ ਡਾਕਟਰ ਸੁਖਬੀਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਇਸ ਤੋਂ ਇਲਾਵਾ ਹੋਰ ਵੀ ਅਹਿਮ ਸ਼ਖਸੀਅਤਾਂ ਜਿਹੜੀਆਂ ਮੇਲੇ 'ਚ ਪਹੁੰਚੀਆਂ। ਇਸ ਮੇਲੇ ਵਿੱਚ ਅ, ਖੇਤੀਬਾੜੀ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ ਅਤੇ ਹੋਰ ਨੌਜਵਾਨਾਂ ਦੇ ਸੈਲਫ ਧੰਦੇ ਨੂੰ ਲੈ ਕੇ, ਫਸਲਾਂ ਨੂੰ, ਫਲਾਂ ਨੂੰ, ਸਬਜ਼ੀਆਂ ਅਤੇ ਹੋਰ ਖੇਤੀਬਾੜੀ ਦੀਆਂ ਨਵੀਆਂ-ਨਵੀਆਂ ਜਿਹੜੀਆਂ ਤਕਨੀ- ਤਕਨੀਕਾਂ ਨੂੰ ਲੈ ਕੇ ਇੱਥੇ ਜਾਣਕਾਰੀ ਦਿੱਤੀ ਗਈ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸਾਨ ਕਿਸ ਤਰ੍ਹਾਂ ਆਸਾਨੀ ਨਾਲ ਅ, ਜਿਹੜੀ ਹੈ ਖੇਤੀ ਦਾ ਧੰਦਾ ਕਰ ਸਕਦੇ ਨੇ, ਸ- ਫਲ ਸਬਜ਼ੀਆਂ ਦਾ ਧੰਦਾ ਕਰ ਸਕਦੇ ਨੇ। ਗੱਲਬਾਤ ਕਰਦੇ ਹਾਂ ਵੀਸੀ ਤੇ ਡਾਇਰੈਕਟਰ ਅਤੇ ਹੋਰ ਸ਼ਖਸੀਅਤਾਂ ਅਤੇ ਆਏ ਹੋਏ ਕਿਸਾਨਾਂ ਨਾਲ। ਗੁਰਦਾਸਪੁਰ ਖੇਤੀਬਾੜੀ ਯੂਨੀਵਰਸਿਟੀ 'ਚ ਅੱਜ ਲੱਗੇ ਮੇਲੇ 'ਚ ਲੁਧਿਆਣਾ PAU ਯੂਨੀਵਰਸਿਟੀ ਦੇ ਵੀਸੀ ਇੱਥੇ ਪਹੁੰਚੇ ਨੇ ਖਾਸ ਤੌਰ ਤੇ ਮੁੱਖ ਮਹਿਮਾਨ ਵਜੋਂ। ਗੱਲਬਾਤ ਕਰਦੇ ਹਾਂ ਜੀ, ਕਿਸ ਤਰ੍ਹਾਂ ਦੇ ਅੱਜ ਮੇਲੇ ਨੂੰ ਕਿਸ ਤਰ੍ਹਾਂ ਦੇਖਦੇ ਜੀ ਅੱਜ?
ਮੇਲਾ ਬਹੁਤ ਭਰਿਆ ਇੱਥੇ ਤੇ ਜਿਹੜੇ ਸਾਡੇ ਲੁਧਿਆਣੇ ਤੋਂ ਬਾਹਰ ਮੇਲੇ ਲੱਗਦੇ, ਹੁਣ ਤੇ ਤਿੰਨ ਲੱਗੇ ਨੇ, ਉਹਨਾਂ ਤੋਂ ਸਭ ਤੋਂ ਜ਼ਿਆਦਾ ਇਕੱਠ ਇੱਥੇ ਸੀ ਤੇ ਇਹ ਇਕੱਠ ਹਰ ਸਾਲ ਵੱਧਦਾ ਹੀ ਜਾਂਦਾ। ਹੋਲਾ ਵੀ ਚੱਲ ਰਿਹਾ, ਫਿਰ ਵੀ ਲੋਕ ਇੱਥੇ ਪਹੁੰਚੇ ਨੇ। ਸੋ ਅਸੀਂ ਇਸ ਮੇਲੇ ਦੇ ਉੱਤੇ ਇੱਕ ਇਹ ਚੀਜ਼ ਦੱਸੀ ਹੈ ਕਿ ਅਸੀਂ ਇੱਕ ਝੋਨੇ ਦੀ ਨਵੀਂ ਕਿਸਮ ਦਿੱਤੀ ਹੈ ਪੀ ਆਰ ਇੱਕ ਸੌ ਬੱਤੀ। ਬਹੁਤ ਵਧੀਆ ਕਿਸਮ ਹੈ, ਖਾਦ ਘੱਟ ਘੱਟ ਪੈਂਦੀ ਹੈ, ਝਾੜ ਵੱਧ ਹੈਗਾ।
ਤੇ ਇਸ ਤਰ੍ਹਾਂ ਬਾਸਮਤੀ ਬਹੁਤ ਲੱਗਦੀ ਹੈ ਇਸ ਏਰੀਏ ਦੇ ਵਿੱਚ। ਬਾਸਮਤੀ ਵਾਸਤੇ ਅਸੀਂ ਇਹ ਕਰੀ ਕਿ ਉਹਦੇ 'ਚ ਅਸੀਂ ਦਸ ਪੈਸਟੀਸਾਈਡ ਬੈਨ ਕੀਤੇ ਨੇ, ਉਹ ਸਾਡੀ ਕਿਤਾਬ 'ਚ ਲਿਖੇ ਨੇ, ਉਹ ਨਾ ਛਿੜਕੇ ਅਸੀਂ। ਤੇ ਆਪਾਂ ਉਹਦੇ ਵਿੱਚ ਫਿਰ ਜਦ ਮੰਡੀ 'ਚ ਲੈ ਕੇ ਜਾਂਦੇ ਹਾਂ ਨਾ, ਚਾਵਲ ਅੱਗੇ ਦੂਜੇ ਕੰਟਰੀ ਨੂੰ ਜਾਂਦਾ, ਵਾਪਸ ਆ ਜਾਂਦਾ। ਸੋ ਅਸੀਂ ਬਾਇਓ ਬਾਇਓ ਪੈਸਟੀਸਾਈਡ ਇੱਕ ਦਿੱਤਾ ਹੈਗਾ, ਉਹ ਵੀ ਅਸੀਂ ਦਿੱਤਾ ਕਿਤਾਬ ਦੇ ਵਿੱਚ, ਉਹ ਨਾਲ ਟਰੀਟ ਕਰਕੇ ਸੀਡ ਲਾਉਣ ਤਾਂ ਕਿ ਬਾਸਮਤੀ ਨੂੰ ਝੰਡਾ ਰੋਗ ਨਾ ਲੱਗੇ। ਤੀਜਾ, ਗੰਨਾ ਇਸ ਏਰੀਏ 'ਚ ਬਹੁਤ ਜ਼ਿਆਦਾ ਹੈਗਾ। ਇੱਕ ਨਵੀਂ ਕਿਸਮ ਹੈ ਸਾਡੀ ਜਿਹੜੀ ਅਠਾਨਵੇਂ C O P V C O P V ਅਠਾਨਵੇਂ ਹੈਗੀ ਹੈ, ਉਹ ਨਵੀਂ ਕਿਸਮ ਹੈਗੀ ਤੇ ਇਸ ਸਾਲ ਤਾਂ ਹੁਣ ਉਹ ਵਿਕ ਚੁੱਕਿਆ ਸਾਡਾ, ਤੇ ਅਗਲੇ ਸਾਲ ਵਾਸਤੇ ਅਸੀਂ ਲੁਧਿਆਣੇ ਤੋਂ ਬੀਜ ਦੇਵਾਂਗੇ ਤੇ ਬਾਕੀ ਇੱਥੋਂ ਵੀ ਕੋਸ਼ਿਸ਼ ਕਰਾਂਗੇ। ਉਹ ਨਵੀਂ ਕਿਸਮ ਹੈ, ਇਸ ਏਰੀਏ 'ਚ ਉਹ ਵੀ ਵਧਣੀ ਚਾਹੀਦੀ ਹੈ।
ਅ, ਸਰ, ਅ, ਪੰਜਾਬ ਸਰਕਾਰ ਵੀ, ਲੁਧਿਆਣਾ ਯੂਨੀਵਰਸਿਟੀ ਵੀ ਕਾਫੀ ਕੋਸ਼ਿਸ਼ ਕਰਦੀ ਹੈ ਕਿ ਨੌਜਵਾਨ ਜ਼ਿਆਦਾ ਖੇਤੀ ਧੰਦੇ ਵਿੱਚ ਰੁਚੀ ਲੈਣ, ਪਰ ਅਸੀਂ ਦੇਖਦੇ ਵੀ ਜਦੋਂ ਵੀ ਮੇਲੇ ਲੱਗਦੇ, ਨੌਜਵਾਨਾਂ ਦੀ ਜਿਹੜੀ ਅ, ਆਪਣੀ ਸਟਰੈਂਥ ਘੱਟ ਹੁੰਦੀ ਹੈ।
ਨੌਜਵਾਨ ਫੋਨ ਤੇ ਵੇਲਾ ਵੇਖੀ ਜਾਂਦੇ ਨੇ, ਹੈਂ, ਜਿਹੜਾ WhatsApp ਤੇ ਦੇਖਦੇ ਨੇ ਸਾਰਾ, Facebook ਤੇ ਵੇਖ ਲੈਂਦੇ ਨੇ, ਪਰ ਆਉਣਾ ਚਾਹੀਦਾ। ਬਹੁਤ ਸਾਰੇ ਸਟਾਲ ਨੇ ਜਿਵੇਂ ਇੱਥੇ ਲੱਗੇ ਨੇ, ਉਹ ਸਾਰੇ ਚੀਜ਼ਾਂ ਅਸੀਂ Facebook ਤੇ ਨਹੀਂ ਦੇਖ ਸਕਦੇ। ਸੋ ਪਰ ਫਿਰ ਵੀ ਇੱਦਾਂ ਦੀ ਕੋਈ ਗੱਲ ਨਹੀਂ, ਕਾਫੀ ਨੌਜਵਾਨ ਵੀ ਆਉਂਦੇ ਨੇ।
ਮੈਸੇਜ ਕੀ ਹੈ ਸਾਰਿਆਂ ਨੂੰ ਸਾਡੇ ਕਿ ਜਿਹੜਾ ਖੇਤੀਬਾੜੀ ਧੰਦੇ ਨਾਲ ਲੱਗੇ ਜੀ ਪੰਜਾਬੀਆਂ ਲਈ?
ਮੈਸੇਜ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਕਿਸਾਨ ਵੀਰ ਨੇ, ਅਸੀਂ ਇਸ ਵਾਰ ਦਾ ਸਾਡਾ ਇਹ ਸੀ ਕਿ ਆਪਾਂ ਖਰਚਾ ਘਟਾਈਏ, ਤੋਂ ਖਰਚੇ ਤਾਂ ਹੀ ਘਟਣਗੇ ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਨਵੀਆਂ ਨਵੀਆਂ ਕਿਸਮਾਂ ਆਉਂਦੀਆਂ ਨੇ ਜਾਂ ਬਾਹਰ ਵਿਕ ਰਹੀਆਂ ਨੇ, ਉਹੀ ਲਗਾਓ। ਫਾਰਮਰ ਜਿਹੜੇ ਪੀਏ ਦੇ ਨਾਲ ਪ੍ਰਮਾਣਿਤ ਨੇ, ਸਿਫਾਰਿਸ਼ ਕੀਤੇ ਹੋਏ ਨੇ, ਖਾਦਾਂ ਜਿਹੜੀਆਂ ਸਿਫਾਰਿਸ਼ ਕੀਤੀਆਂ ਉਹੀ ਵੀ ਲਾਈਏ, ਤੇ ਨਾਲ ਪੈਸਟੀਸਾਈਡ ਹੈ, ਜਿਹੜੀਆਂ ਪੀਏ ਦੀਆਂ ਰਿਕਮੈਂਡਡ ਵਰਾਇਟੀ ਨੇ, ਪੈਸਟੀਸਾਈਡ ਨੇ, ਵੀਡੀਸਾਈਡ ਨੇ, ਉਹੀ ਵਰਤੇ ਜਾਣ। ਉਹਨਾਂ ਦੇ ਖਰਚੇ ਘੱਟ ਹੋਣਗੇ, ਰੈਜ਼ੀਡਿਊ ਵੀ ਘੱਟ ਹੋਏਗਾ ਤੇ ਫਾਰਮਰ ਨੂੰ ਆਮਦਨ ਵਧੇਗੀ।
ਧੰਨਵਾਦ ਜੀ।
ਤੁਹਾਡਾ ਬਹੁਤ ਧੰਨਵਾਦ। ਤਾਂ ਬੜਾ ਸਾਡੇ ਮੇਲੇ ਦੀ ਕੀਤੀ ਇਨਕੁਆਇਰੀ ਕੀਤੀ ਇਹਦਾ ਮੇਲਾ ਬਹੁਤ ਜ਼ਿਆਦਾ ਕਾਮਯਾਬ ਆ। ਬੜੀ ਪਬਲਿਕ ਆਈ, ਕਿਸਾਨ ਆਏ ਨੇਗੇ ਤੇ ਮੈਂ ਤੁਹਾਡੀ ਸਾਰਿਆਂ ਦਾ ਤੇ ਬੇਨਤੀ ਕਰਾਂ, ਜੋ ਸਾਡੇ ਡਾਕਟਰ ਸਾਹਿਬ ਨੇ ਕਿਹਾ ਵੀ ਜੋ ਇਸ ਤਰ੍ਹਾਂ ਖੇਤੀ ਨਾਲ ਆਪਾਂ ਖੇਤੀ ਧੰਦੇ ਨੂੰ ਕਿਵੇਂ ਅਪਣਾਉਣਾ, ਕਿਉਂਕਿ ਇੱਥੇ ਆਪਾਂ ਸਬਜ਼ੀ ਦੀ ਪਨੀਰੀ ਤਿਆਰ ਕਰ ਰਹੇ ਹਾਂ, ਸਬਜ਼ੀ ਦੇ ਬੀਜ ਦੇ ਰਹੇ ਹਾਂ, ਸਾਉਣੀ ਦੇ ਪਹਿਲਾਂ ਸਾਰੇ ਬੀਜ ਦੇ ਰਹੇ ਹਾਂ। ਤੇ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਵੀ ਸਾਰੇ ਜ਼ਰੂਰ ਇੱਥੋਂ ਬੀਜ ਲੈ ਕੇ ਜਾਣ ਤੇ ਸਾਡਾ ਜਿਹੜਾ ਹੈਗਾ ਨਾ ਸੈਲਫ ਗਰੁੱਪ ਜਿਹਨਾਂ ਆਪਣੇ ਤਿਆਰ ਕੀਤੇ ਪ੍ਰੋਡਕਟ, ਉਹ ਜ਼ਰੂਰ ਲੈ ਕੇ ਜਾਣ। ਧੰਨਵਾਦ।
ਮੈਂ ਰੁਪਿੰਦਰ ਸਿੰਘ, ਪਠਾਨਕੋਟ ਜ਼ਿਲ੍ਹੇ ਦਾ, ਉੱਥੋਂ ਆਇਆ ਮੇਰੇ ਤੇ। ਇੱਥੇ ਡੇਅਰੀ ਡਿਪਾਰਟਮੈਂਟ ਦਾ ਬੜਾ ਕੁਝ ਮਿਲ ਰਿਹਾ। ਫਿਰ ਐਗਰੀਕਲਚਰ ਦੀਆਂ ਅ, ਟਰੈਕਟਰ ਹੋਰ ਸੰਦ ਜਿਹੜੇ ਹੈਗੇ ਕਾਫੀ ਹੈ। ਫਿਰ ਪਾਣੀ ਦੇ ਜਿਹੜੇ ਹੈਗੇ ਉਹ ਪਾਈਪਾਂ ਜਿਹੜੀ ਅੰਡਰਗਰਾਉਂਡ ਹੈਗੀਆਂ ਉਹ ਕਾਫੀ ਹੈ। ਹੋਰ ਖਾਣ ਪੀਣ ਦਾ ਸਮਾਨ ਵੀ ਕਾਫੀ ਹੈਗਾ। ਕਾਫੀ ਜਿਹੜੀ ਆ ਅ, ਬਿਜਾਈ ਵਾਸਤੇ ਜਿਹੜੇ ਆ ਉਹ ਵੀ ਕਾਫੀ ਅ, ਕਾਫੀ ਯਾਨੀ ਕਿ ਇੱਥੇ ਲੱਗਾ।
ਮਤਲਬ ਚੰਗਾ ਚੰਗਾ ਲੱਗਦਾ ਤੁਹਾਨੂੰ?
ਹਾਂ, ਬਹੁਤ ਸੋਹਣਾ ਲੱਗਾ ਲੱਗਾ।
ਨਵੀਂ ਤਕਨੀਕ ਸਰਕਾਰ ਨੇ ਕੀ ਕੀ ਆ ਹੁਣ ਕਿਸਾਨਾਂ ਵਾਸਤੇ ਕੀ ਕੀ ਕਰ ਰਹੀ ਹੈ, ਕੀ ਨਵੇਂ ਉਪਰਾਲੇ?
ਨਵੇਂ ਨਵੇਂ ਵੇਖੋ ਤਕਨੀਕ ਸੰਦ ਸੁੰਦ ਕਾਫੀ ਵਧੀਆ ਆਇਆ ਆਉਂਦੇ ਆ। ਜਿਸ ਤਰ੍ਹਾਂ ਪਰਾਲੀ ਦਾ ਹੈਗਾ ਸੀ ਉਹਦਾ ਮਸਲਾ ਜਿਹੜਾ, ਉਹਦੇ ਵਾਸਤੇ ਉਹਨਾਂ ਨੇ ਉਹ ਕੀਤੀਆਂ ਨੇ ਜੀ ਗੰਢਾਂ ਗੁੰਢਾਂ ਜਿਹੜੀਆਂ ਉਹਦੇ ਵਿੱਚੋਂ ਬਣਦੀਆਂ ਨੇ ਉਹਦੇ ਮਸ਼ੀਨ ਰਾਹੀਂ। ਤੇ ਕਾਫੀ ਸਹੂਲਤਾਂ ਦਿੱਤੀਆਂ ਸਰਕਾਰ ਨੇ। ਹਾਂ, ਬਹੁਤ ਵਧੀਆ ਬਹੁਤ।
ਠੀਕ ਹੈ।
ਕੀ ਨਾਂ ਕੀ ਤੇ ਕਿੱਥੋਂ ਆਏ ਹੋ?
ਸਤਨਾਮ ਸਿੰਘ ਆ ਸਾਡਾ ਨਾਂ ਹੈ ਜੀ, ਤੇ ਪਿੰਡ ਸੁਲਤਾਨੀ ਤੋਂ। ਹਰ ਵਾਰ ਆਈਦਾ, ਕਦੀ ਨਹੀਂ ਵੀ ਟਾਈਮ ਲੱਗਦਾ, ਪਰ ਇਹ ਜੋ ਮੇਲਾ ਹੈ ਬਹੁਤ ਵਧੀਆ। ਇਹਦੇ ਵਿੱਚ ਕਾਫੀ ਮਤਲਬ ਖੇਤੀਬਾੜੀ ਬਾੜੀ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਹੋਰ ਨਵੀਆਂ ਨਵੀਆਂ ਤਕਨੀਕਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਉਹ ਦੱਸੀਆਂ ਜਾਂਦੀਆਂ ਨੇ, ਜਿਹਦਾ ਜ਼ਿਮੀਂਦਾਰ ਅਤੇ ਹੋਰ ਵੀ ਬਹੁਤ ਫਾਇਦਾ ਲੈ ਰਹੇ ਨੇ।
ਜਿੱਦਾਂ ਪਰਾਲੀ ਨੂੰ ਲੈ ਕੇ ਕਾਫੀ ਗੱਲਾਂ ਮੁੱਦੇ ਜਿਹੜੇ ਉੱਠਦੇ ਆ, ਕੋਈ ਨਵੀਂ ਤਕਨੀਕ ਕੀਤਾ ਸਰਕਾਰ ਨੇ?
ਨਵੀਂ ਤਕਨੀਕ ਇਹੀ ਹੈ ਜੀ, ਜੋ ਮਸ਼ੀਨਰੀ ਆਈ ਆ ਮਤਲਬ ਪਰਾਲੀ ਇਕੱਠੀ ਕਰਨ ਵਾਸਤੇ ਪਰਾਲੀ ਇਕੱਠੀ ਕਰਨ ਵਾਸਤੇ ਅਤੇ ਹੋਰ ਵੀ ਇਸ ਤਕਨੀਕ ਨੂੰ ਵਧਾਉਣਾ ਚਾਹੀਦਾ ਵੱਧ ਤੋਂ ਵੱਧ, ਤਾਂ ਜੋ ਵੱਧ ਤੋਂ ਵੱਧ ਜਿਹੜੀ ਆ ਪਰਾਲੀ ਸਮੇਂ ਨਾਲ ਇਕੱਠੀ ਹੋ ਸਕੇ, ਕਿਉਂਕਿ ਅੱਜ ਕੱਲ੍ਹ ਸਾਡੇ ਇਲਾਕੇ ਵਿੱਚ ਮਸ਼ੀਨਰੀ ਘੱਟ ਆਈ ਸੀ ਪਰਾਲੀ ਇਕੱਠੀ ਕਰਨ ਵਾਲੀ ਅਤੇ ਕਣਕਾਂ ਲੇਟ ਹੋ ਗਈਆਂ ਸੀ ਜੀ।
ਤੇ ਸਰਕਾਰ ਦਾ ਕਿੱਦਾਂ ਦਾ ਉਪਰਾਲਾ ਲੱਗਾ?
ਉਪਰਾਲਾ ਵਧੀਆ ਜੀ, ਅਗਾਂਹ ਅਸੀਂ ਕਹਿੰਦੇ ਵੀ ਹੋਰ ਵੀ ਕਰਨ, ਤਾਂ ਜੋ ਇਹ ਜੋ ਪਰਾਲੀ ਸਾੜਨ ਤੋਂ ਮਤਲਬ ਵੀ ਕਿਸਾਨ ਬਚ ਸਕਣ, ਕੀੜੇ ਮਕੌੜੇ ਬਚ ਸਕਣ।
ਤੁਸੀਂ ਵੇਖਿਆ, ਖਰੀਦਦਾਰੀ ਕੀਤੀ ਹੈ?
ਹਾਂਜੀ।
ਉਹ ਖਰੀਦਦਾਰੀ ਵੀ ਕੀਤੀ ਹੈ ਕੋਈ?
ਨਹੀਂ, ਖਰੀਦਦਾਰੀ ਕੋਈ ਨਹੀਂ ਕੀਤੀ ਜੀ, ਅਸੀਂ ਛੋਟੇ ਜ਼ਿਮੀਂਦਾਰ ਹਾਂ ਅਤੇ ਬਸ ਇੱਕ ਏਕੜ ਜ਼ਮੀਨ ਹੈ, ਸਵਾ ਕੁ ਏਕੜ। ਹਾਂਜੀ।
ਆਉਂਦੇ ਰਹਿੰਦੇ ਹੋ ਅਕਸਰ ਤੁਸੀਂ ਮੇਲੇ?
ਹਾਂ, ਆਉਂਦੇ ਰਹਿੰਦੇ ਆ ਜੀ, ਆਉਂਦੇ ਰਹਿੰਦੇ ਆ। ਕਾਫੀ ਜਾਣਕਾਰੀ ਮੈਂ ਡਾਕਟਰ ਸਾਹਿਬਾਨ ਦਿੰਦੇ ਆ ਇੱਥੇ।
ਚੰਗਾ ਲੱਗਦਾ।
ਹਾਂਜੀ।
ਨਾਮ ਦਿਲਬਾਗ ਸਿੰਘ, ਪਿੰਡ ਸਰੂਪ ਵਾਲੀ। ਮੇਲਾ ਵੇਖਣ ਆਏ ਆ। ਹਰ ਮੇਲੇ ਤੇ ਜਾਈਦਾ, ਉੱਥੇ ਵੀ ਗਏ ਹਾਂ ਦਸ ਤਰੀਕ ਨੂੰ ਨਾ ਕਿ ਨਾਗੀ, ਹੁਣ ਇੱਥੇ ਆਏ ਆ। ਅਜੇ ਹੋ ਸਕਿਆ ਤੇ ਲੁਧਿਆਣੇ ਵੀ ਵੇਖਣ ਜਾਵਾਂਗੇ।
ਤੇ ਕਿੱਦਾਂ ਦੇ ਲੱਗੇ ਆ ਸੰਦ?
ਮੇਲੇ ਬਹੁਤ ਵਧੀਆ, ਸੰਦ ਵੀ ਚੰਗੇ ਆ, ਰੇਟ ਰਾਟ ਪੁੱਛ ਕੇ ਆਏ ਆ, ਲਵਾਂਗੇ ਜ਼ਰੂਰ।
ਕਿੱਦਾਂ ਦਾ ਉਪਰਾਲਾ ਸਰਕਾਰ ਦਾ?
ਬਹੁਤ ਵਧੀਆ ਉਪਰਾਲਾ ਗਾੜੀ।
ਮੇਰਾ ਨਾਮ ਗੁਰਦੀਪ ਸਿੰਘ ਆ ਜੀ ਤੇ ਅਸੀਂ ਅੱਜ ਇਹ ਕਿਸਾਨ ਮੇਲਾ ਵੇਖਣ ਆਏ ਆ। ਹਰ ਸਾਲ ਹੀ ਤਕਰੀਬਨ ਜਦੋਂ ਵੀ ਕਿਸਾਨ ਮੇਲੇ ਲੱਗਦੇ ਆ, ਉਹਦੇ ਵਿੱਚ ਅਸੀਂ ਆਉਂਦੇ ਆ ਤੇ ਇਸ ਕਿਸਾਨ ਮੇਲਿਆਂ ਵਿੱਚ ਆ ਕੇ ਤੇ ਸਾਨੂੰ ਨਵੀਆਂ-ਨਵੀਆਂ ਤਕਨੀਕਾਂ ਦੀ ਜਾਣਕਾਰੀ ਮਿਲਦੀ ਆ ਅਹ ਵੀ ਕਿੱਦਾਂ ਅਸੀਂ ਫਸਲਾਂ ਉਗਾਉਣੀਆਂ ਨੇ, ਕਿਹੜੇ ਢੰਗ ਨਾਲ ਉਗਾਉਣੀਆਂ, ਕਿਹੜੀਆਂ ਖਾਦਾਂ ਪਾਉਣੀਆਂ, ਕਿਹੜੀਆਂ ਦਵਾਈਆਂ ਪਾਉਣੀਆਂ ਨੇ ਤੇ ਹੋਰ ਵੀ ਨਵੇਂ-ਨਵੇਂ ਖੇਤੀ ਦੇ ਸੰਦ, ਦਵਾਈਆਂ ਸਾਰਿਆਂ ਬਾਰੇ ਇੱਥੋਂ ਜਾਣਕਾਰੀ ਮਿਲਦੀ ਆ। ਤੇ ਇਹਦੇ ਵਿੱਚ ਇਹਨਾਂ ਕਿਸਾਨ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੂੰ ਸ਼ਮੂਲੀਅਤ ਕਰਨੀ ਚਾਹੀਦੀ ਆ ਵੀ ਇੱਥੇ ਆਇਆ ਕੁਝ ਨਾ ਕੁਝ ਗਿਆਨ ਹਾਸਲ ਹੁੰਦਾ ਵਾ ਤੇ ਇਸ ਨਾਲ ਯੂਨੀਵਰਸਿਟੀਆਂ ਦੇ ਥਰੂ ਹੀ ਅੱਜ ਜਿਹੜੀ ਖੇਤੀ ਆ ਇੱਥੋਂ ਤੱਕ ਵੱਧ ਸਕੀ ਆ ਵੀ ਇੰਨਾ ਅਹ, ਇ- ਇ- ਇੰਨੀ ਤਗੜੀ ਜੇ ਪੈਦਾਵਾਰ ਹੋ ਰਹੀ ਆ ਤੇ ਇੰਨਾ ਅੰਨ ਪੈਦਾ ਹੋ ਰਿਹਾ ਵਾ ਤੇ ਯੂਨੀਵਰਸਿਟੀ ਦੀ ਬਦੌਲਤ ਹੀ ਹੋ ਰਿਹਾ ਵਾ ਵੀ ਜੋ ਵਿਗਿਆਨੀਆਂ ਨੇ ਸਾਨੂੰ ਸੇਧ ਦਿੱਤੀ, ਉਹਦੇ ਮੁਤਾਬਕ ਜਿਹੜੀ ਅਸੀਂ ਖੇਤੀ ਕੀਤੀ, ਉਸ ਖੇਤੀ ਦੇ ਬੜੇ ਵਧੀਆ ਰਿਜ਼ਲਟ ਆਏ, ਵਧੀਆ ਸਾਡੀਆਂ ਫਸਲਾਂ ਹੋਈਆਂ।
ਇਹਨਾਂ ਕੁਝ।
ਸ਼ਾਪਿੰਗ ਵੀ ਕੋਈ ਕਰਦੇ ਹੋ, ਸੰਦ ਸੁੰਦ ਵਗੈਰਾ ਲੈਂਦੇ ਹੋ ਮੇਲਿਆਂ 'ਚ?
ਹਾਂਜੀ ਹਾਂਜੀ, ਜਿਹੜੀ ਵੀ ਚੀਜ਼ ਦੀ ਸਾਨੂੰ ਲੋੜ ਪੈਂਦੀ ਆ ਇੱਥੇ, ਫਿਰ ਅਸੀਂ ਜਦੋਂ ਦੇਖਦੇ ਹਾਂ ਤੇ ਫਿਰ ਉਹ ਜੇ ਜੇ ਸਾਡੇ ਪਸੰਦ ਆ ਜਾਂਦੇ ਆ ਤੇ ਖਰੀਦਦੇ ਆ। ਬਹੁਤ ਕੁਝ ਖਰੀਦਿਆ ਜਾ ਰਿਹਾ ਵਾ। ਇਹ ਸਭ ਸਟਾਲਾਂ ਤੇ ਕਿਸਾਨ ਜਿਹੜੇ ਖੜੇ ਆ, ਇਹ ਵੱਖੋ-ਵੱਖ ਦਵਾਈਆਂ, ਖਾਦਾਂ, ਕ- ਵੱਖੋ-ਵੱਖ ਸੰਦ ਸਭ ਕੁਝ ਦੇਖ ਰਹੇ ਆ। ਫੀਡਾਂ ਦੀ ਜਾਣਕਾਰੀ ਮਿਲ ਰਹੀ ਆ, ਵੱਖੋ-ਵੱਖ ਡੰਗਰਾਂ ਨੂੰ ਪਾਉਣ ਵਾਲੀਆਂ ਫੀਡਾਂ, ਦਵਾਈਆਂ। ਉਹ ਫਿਰ ਜਿੰਨੀ ਕੁ ਲੋੜ ਹੁੰਦੀ ਆ, ਇਹਨਾਂ ਕਿਸਾਨ ਮੇਲਿਆਂ ਦੇ ਵਿੱਚੋਂ ਅਸੀਂ ਖਰੀਦ ਕਰ ਲੈਂਦੇ ਆ ਜੀ।
ਗੁਰਦਾਸਪੁਰ ਯੂਨੀਵਰਸਿਟੀ 'ਚ ਲੱਗੇ ਕਿਸਾਨ ਮੇਲੇ 'ਚ ਦੂਰ ਦੂਰ ਤੋਂ ਜਿੱਥੋਂ ਕਿ ਕਿਸਾਨ ਵੀ ਪਹੁੰਚੇ ਨੇ।
ਉੱਤੇ ਜਿਹੜੀ ਜ਼ੀਰੋ ਦੋ ਸੌ ਅਠੱਤੀ ਸੀ, ਉਹ ਵੀ ਬੜੀ ਲੱਗਦੀ ਸੀ, ਪਰ ਉਹਦੇ ਵਿੱਚ ਤਾਂ ਹੁਣ ਜਿਹੜੀ ਰੈੱਡ ਰੋਟ ਹੈ, ਰੱਤਾ ਰੋਗ ਬਹੁਤ ਆ ਗਿਆ।
ਇੱਥੇ ਹਲਕਾ ਡੇਰਾ ਬਾਬਾ ਨਾਨਕ ਤੋਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਥੇਦਾਰ ਅਮਰੀਕ ਸਿੰਘ ਸ਼ਾਹਪੁਰ ਵੀ ਇੱਥੇ ਖਾਸ ਤੌਰ ਤੇ ਪਹੁੰਚੇ ਹੋਏ ਨੇ, ਅ, ਗੱਲਬਾਤ ਕਰਦੇ।
ਕਿਸਾਨ ਵੀਰ ਆਪ ਕਹਿੰਦੇ ਕਿ ਮਿੱਲਾਂ ਵਾਲੇ ਲੈਂਦੇ ਨਹੀਂ, ਇੰਨੀ ਬਿਮਾਰੀ ਆ ਗਈ। ਸੋ ਇਹ ਜਿਹੜੀਆਂ ਨਵੀਆਂ ਬਿਮਾਰੀਆਂ ਛਿਆਨਵੇਂ, ਅਠਾਨਵੇਂ, ਪਚਾਨਵੇਂ, ਹੋਰ ਕਿੰਨੀਆਂ ਨੇ ਫਿਰਦੀਆਂ, ਤੇ ਨਵੀਂ ਵੈਰਾਈਟੀ ਜਿਹੜੀ ਛਿਆਨਵੇਂ ਜ਼ਰੂਰ ਟਰਾਈ ਕਰੋ।
ਹਾਂਜੀ ਜਥੇਦਾਰ ਜੀ, ਅ, ਕਿਸਾਨੀ ਮੇਲਾ ਲੱਗਾ, ਕਿਸਾਨਾਂ ਲਈ ਕਾਫੀ ਲਾਇ- ਲਾਭਦਾਇਕ ਆ। ਹੋਰ ਵੀ ਜਿਹੜੇ ਸੈਲਫ ਧੰਦੇ ਨੇ, ਸੈਲਫ ਗਰੁੱਪ ਵੀ ਬਣੇ ਨੇ, ਉਹਨਾਂ ਨੌਜਵਾਨਾਂ ਲਈ ਵੀ ਇਹ ਇਸ ਨੂੰ ਜੇ ਦੇਖਿਆ ਜਾਏ ਤੇ ਇਹਦੇ ਵਿੱਚੋਂ ਕਾਫੀ ਮਦਦ ਮਿਲ ਸਕਦੀ।
ਲੁਧਿਆਣੇ ਟਿਸ਼ੂ ਕਲਚਰ ਲੈਬੋਰਟਰੀ ਹੈ, ਉੱਥੇ ਬਣਾ ਰਹੇ ਆ, ਉੱਥੋਂ ਕੁਝ ਬੂਟੇ ਲਿਆਓ, ਬਾਕੀ ਤੁਸੀਂ ਬੀਜ ਆਪ ਬਣਾ ਲਓਗੇ, ਉਹ ਸੀ ਜ਼ੀਰੋ ਹੋਏਗਾ ਉਹ।
ਕਿਵੇਂ ਸਾਰਿਆਂ ਨੂੰ ਦੇਖਦੇ ਤੁਸੀਂ?
ਵੇਖੋ, ਪ੍ਰਬੰਧ ਤੇ ਬਹੁਤ ਵਧੀਆ ਹੈ,
ਤੇ ਅਸੀਂ ਪਿਛਲੇ ਸਾਲ ਇੱਕ ਸਰਫੇਸ ਸੀਡਰ ਦੀ ਮਸ਼ੀਨ ਦਿੱਤੀ ਸੀ ਪਰਾਲੀ ਦਾ ਪ੍ਰਬੰਧਨ ਕਰਨ ਵਾਸਤੇ।
ਪੰਜਾਬ ਖੇਤੀ ਯੂਨੀਵਰਸਿਟੀ ਦਾ ਬਹੁਤ ਵਧੀਆ ਪ੍ਰਬੰਧ ਹੈ।
ਖੇਤ ਦੇ ਵਿੱਚ ਜਿੱਦਣ ਆਪਾਂ ਝੋਨਾ ਕੱਟਦੇ ਹਾਂ ਤੇ ਉਸੇ ਦਿਨ ਉਹ ਕਣਕ ਬਿਜਾਈ ਕਰ ਹੁੰਦੀ ਹੈ ਤੇ ਉਹਦਾ ਬੜਾ ਫਾਇਦਾ ਹੈ।
ਪਰ ਮੈਂ ਸਾਰੇ ਮੇਲੇ 'ਚ ਵੇਖ ਰਿਹਾ ਵੀ ਜਿਹੜੇ ਨੌਜਵਾਨ ਨੇ, ਜਿਹੜੇ ਸਾਡੇ ਵਾਰਸ ਨੇ, ਉਹ ਬੜੇ ਥੋੜ੍ਹੇ ਨਜ਼ਰੀ ਆ ਰਹੇ ਆ।
ਅਸੀਂ ਪਿਛਲੇ ਸਾਲ ਵੀ ਕਹਿੰਦੇ ਰਹੇ ਹਾਂ। ਇਸ ਸਾਲ ਅਸੀਂ ਇੱਕ ਹੋਰ ਤਜਰਬਾ ਕੀਤਾ, ਇੱਕ ਨਵੀਂ ਮਸ਼ੀਨ ਤੇ ਤਜਰਬਾ ਕੀਤਾ।
ਇਹ ਜਿੰਨੇ ਸਟਾਲ ਲੱਗੇ ਨੇ, ਇਹਨਾਂ ਤੋਂ ਜੇ ਕੋਈ ਫਾਇਦਾ ਅਗਾਂਹ ਲੈਣਾ ਤੇ ਉਹਦੇ ਵਾਸਤੇ ਨੌਜਵਾਨਾਂ ਦਾ ਇਹਦੇ ਮੇਲੇ ਵਿੱਚ ਆਉਣਾ ਬੜਾ ਜ਼ਰੂਰੀ ਆ।
ਅਸੀਂ ਸੈਮੀਨਾਰ ਵੀ ਲਾਇਆ ਸੀ ਗੁਰਦਾਸਪੁਰ ਦੇ ਵਿੱਚ। ਤਿੰਨ ਪਿੰਡ ਨੇ ਇੱਥੇ, ਇੱਕ ਸੀ ਮਸਾਣਾ, ਬਿਧੀਪੁਰ ਤੇ ਸਹਾਰੀ, ਜਿਹੜੇ ਕਿ ਇਹ ਅੱਗੇ ਇਹਨਾਂ ਦਾ ਧਾਰੀਵਾਲ ਬਲਾਕ ਦੇ ਨੇ।
ਤੇ ਅਫਸੋਸ ਇਸ ਗੱਲ ਦਾ ਵੀ ਸਾਡੀ ਜਵਾਨੀ ਕਿਰਤ ਵਾਲੇ ਪਾਸੋਂ ਪਿੱਛੇ ਜਾ ਰਹੀ ਆ। ਉਹ ਉਪਰਾਲੇ ਕਰਨੇ ਪੈਣਗੇ ਤੇ ਮੈਂ ਸਮਝਦਾ ਵੀ ਜੇ ਇਹਦੇ ਨਾਲ ਹੀ ਜੇ ਉਹ ਐਗਰੋ ਇੰਡਸਟਰੀ ਆਵੇ
ਉੱਥੇ ਤਿੰਨ ਪਿੰਡਾਂ ਦੇ ਵਿੱਚ ਕਣਕ ਬੀਜੀ ਹੋਈ ਹੈ, ਦੇਖਣ ਵਾਲੀ ਹੈ ਉਹ ਕਣਕ ਕਿਵੇਂ ਬੀਜੀ ਹੈ। ਜਿਹੜੀ ਹਾਰਵੈਸਟਰ ਕੰਬਾਈਨ ਹੈ, ਉਹਦੇ ਅੱਗੇ ਡਰਿਲ ਲਗਾ ਦਿੱਤੀ
ਤੇ ਉਹਦੇ ਤੋਂ ਸਾਡੇ ਜਿਹੜੇ ਬੱਚੇ ਨੇ, ਕਿਉਂਕਿ ਉਹ ਸਮਝਦੇ ਨੇ ਵੀ ਸਾਨੂੰ ਤਾਂ ਖੇਤੀ 'ਚੋਂ ਮਿਲਦਾ ਕੁਝ ਨਹੀਂ।
ਤੇ ਪਿੱਛੇ ਹਾਰਵੈਸਟਰ ਕੰਬਾਈਨ ਹੈ, ਫਿਰ ਉਸ ਦੇ ਪਿੱਛੇ ਐਸ ਐਮ ਐਸ ਲੱਗਿਆ।
ਇੱਕ ਇਹ ਸਾਡੇ ਤੇ ਹੈ ਵੀ ਇਹ ਸੱਚ ਆ।
ਸੋ ਜਦੋਂ ਆਪਾਂ ਕੰਬਾਈਨ ਦੇ ਨਾਲ ਝੋਨਾ ਕੱਟਣਾ ਹੈ, ਉਸੇ ਟਾਈਮ ਉਹਨੇ ਤੁਹਾਡੀ ਕਣਕ ਬੀਜ ਦੇਣੀ ਹੈ।
ਸੋ ਇਹ ਬੜੇ ਵਧੀਆ ਪ੍ਰਬੰਧ ਨੇ ਯੂਨੀਵਰਸਿਟੀ ਦੇ ਤੇ ਚਾਹੀਦਾ ਵੀ ਇਸੇ ਤਰ੍ਹਾਂ ਹੀ ਇਹ ਜਾਰੀ ਰਹਿਣ।
ਜਿਹੜਾ ਪਿੱਛੇ ਮਸ਼ੀਨ ਤੇ ਐਸ ਐਮ ਐਸ ਲੱਗਿਆ ਹੋਇਆ, ਉਹਨੇ ਪਰਾਲੀ ਨੂੰ ਟੁਕੜਾ ਕਰਕੇ ਉੱਤੇ ਵਿਛਾ ਦੇਣਾ।
ਤੇ ਕਿਸਾਨ ਭਰਾਵਾਂ ਨੂੰ ਵੀ ਕਹਾਂਗਾ ਵੀ ਜਿਹੜੀਆਂ ਅੱਜ ਉਹਨਾਂ ਨੇ ਨਵੀਆਂ ਤਕਨੀਕਾਂ ਸੁਣ ਕੇ ਜਾਣੀਆਂ ਨੇ, ਉਹਦੇ ਤੇ ਅਮਲ ਵੀ ਕਰਨ।
ਤੁਸੀਂ ਇੱਕੋ ਹੀ ਕੰਮ ਕਰਨਾ ਬਸ, ਸ਼ਾਮ ਨੂੰ ਪਾਣੀ ਲਾਉਣਾ। ਉਹ ਕਣਕ ਇੰਨੀ ਵਧੀਆ ਉੱਗ ਆਉਂਦੀ ਹੈ, ਖਰਚਾ ਇਹਦਾ ਮਸ਼ੀਨ ਤੇ ਬਹੁਤਾ ਲੋਡ ਨਹੀਂ, ਇਹਦਾ ਤੁਹਾਨੂੰ ਕੋਈ ਮਸ਼ੀਨ ਲੈਣ ਦੀ ਲੋੜ ਨਹੀਂ ਹੈਗੀ।
ਜਥੇਦਾਰ ਜੀ, ਅ, ਸਰਕਾਰਾਂ ਸਬਸਿਡੀਆਂ ਵੀ ਦਿੰਦੀਆਂ ਵਾ ਖੇਤੀ ਧੰਦਿਆਂ 'ਚ, ਉਹ ਜਿਹੜੇ ਸਹਾਇਕ ਧੰਦੇ ਆ ਉਹਨਾਂ ਵਿੱਚ ਵੀ, ਫਿਰ ਵੀ ਨੌਜਵਾਨਾਂ ਦੀ ਕਿਉਂ ਰੁਚੀ ਘੱਟ ਆ?
ਇਹ ਤਾਂ ਜਿਹੜਾ ਕੰਬਾਈਨ ਵਾਲਾ ਹੈਗਾ, ਉਹਨੇ ਹੀ ਮਸ਼ੀਨ ਫਿੱਟ ਕਰ ਲੈਣੀ ਹੈ।
ਨਹੀਂ, ਅਸਲ ਗੱਲ ਇਹ ਆ ਵੀ
ਦੋ ਮਸ਼ੀਨਾਂ ਅਸੀਂ ਇੱਥੇ ਹੀ ਦੇਖਿਆ ਗੁਰਦਾਸਪੁਰ ਵਿੱਚ, ਉਹਨਾਂ ਨੇ ਫਿੱਟ ਕਰ ਲਈ ਹੈ। ਸੋ ਉਹਨਾਂ ਦਾ ਇਹ ਤਜਰਬਾ ਤੁਸੀਂ ਕਰੋ, ਪਰਾਲੀ ਸਾਰੀ ਦੀ ਸਾਰੀ ਤੁਹਾਡੀ ਸਾਂਭੀ ਜਾਂਦੀ ਹੈ ਤੇ ਖਰਚਾ ਉਹਦਾ ਕੁਝ ਵੀ ਨਹੀਂ ਹੈਗਾ।
ਵਿਆਜ ਇੰਨੇ ਕੁ ਹੋ ਜਾਂਦੇ ਨੇ, ਜਦੋਂ ਕੋਈ ਕਿਸੇ ਨੇ ਸ਼ੁਰੂ ਕਰਨਾ ਕਾਰਜ, ਉਹਦੇ ਵਿਆਜ ਇੰਨੇ ਆ ਵੀ ਉਹ ਮੁੜ ਕੇ ਉਹ ਸਰਦਾ ਨਹੀਂ।
ਇਹ ਜ਼ਰੂਰ ਕਰੋ। ਇਹ ਹਾਰਵੈਸਟਰ ਕੰਬਾਈਨ ਦੇ ਉੱਤੇ ਡਰਿਲ ਲੱਗੀ ਹੋਈ ਹੈ, ਦੇਖ ਵੀ ਆਓ ਤੇ ਤੁਹਾਡੇ ਜ਼ਿਲ੍ਹੇ 'ਚ ਹੀ ਹੈਗੀ ਹੈ।
ਕਰਜ਼ੇ ਨਾਲ ਏਡੀ ਗੱਲ ਬਣਦੀ ਨਹੀਂ। ਜੇ ਇਹਨੂੰ ਇੱਕ ਇਹੋ ਜਿਹਾ ਸਾਡਾ ਕਿਸਾਨ ਸਾਡੇ ਸੰਪਰਕ ਵਿੱਚ ਆ ਵੀ ਜਿਨ ਇਸ ਵੇਲੇ ਉਹਦੇ ਕੋਲ ਸੌ ਗਾਵਾਂ ਨੇ ਉਹਦੇ ਕੋਲ, ਪਰ ਉਹਨੇ ਇੱਕ ਵੀ ਗਾਂ ਨਹੀਂ ਖਰੀਦੀ, ਆਪਣੇ ਘਰ ਦੀ ਬਰੀਡਿੰਗ ਉਹਨੇ ਤਿਆਰ ਕੀਤੀ ਆ।
ਤੇ ਜਦੋਂ ਇਹ ਅਸੀਂ ਸੈਮੀਨਾਰ ਕੀਤਾ ਸੀ ਤੇ ਸਾਡੇ ਨਾਲ ਜਿਹੜੇ ਚੀਫ ਐਗਰੀਕਲਚਰ ਅਫਸਰ ਨੇ ਡਾਕਟਰ ਅਮਰੀਕ ਸਿੰਘ, ਇਹ ਵੀ ਨਾਲ ਦੇਖ ਕੇ ਆਏ ਨੇ ਤੇ ਪੂਰੀ ਤਰ੍ਹਾਂ ਕਨਵਿੰਸ ਹੋ ਗਏ ਕਿ ਬਹੁਤ ਵਧੀਆ ਮਸ਼ੀਨ ਹੈ। ਇਹ ਵੀ ਕੋਸ਼ਿਸ਼ ਕਰਨਗੇ, ਇਹ ਤੁਹਾਡੀ ਹੈਲਪ ਕਰ ਦੇਣਗੇ ਉਹੋ ਜਿਹੀਆਂ ਹਾਰਵੈਸਟਰ ਕੰਬਾਈਨ ਹੈ ਜਾਂ ਡਰਿਲ ਲੱਗੀ ਹੋਵੇ,
ਇਸ ਲੈਵਲ ਤੇ ਸੋਚਣਾ ਪਏਗਾ ਸਾਨੂੰ।
ਯਾਨੀ ਕਿ ਖੁਦ ਦੇ ਅਹ, ਮਿਹਨਤ ਕਰਕੇ ਤੇ ਖੁਦ ਨੂੰ ਤਾਂ ਉੱਪਰ ਅਹ, ਜਿਹੜਾ ਵਾ ਉਹ ਉਹ ਬੰਦਾ ਇਨਸਾਨ ਜਿਹੜਾ ਚੁੱਕ ਚੁੱਕਿਆ।
ਉਹ ਹੋਰ ਜ਼ਿਲ੍ਹੇ ਵਿੱਚ ਇੱਥੇ ਬਣਾ ਲਈਏ। ਬਾਕੀ ਇਹ ਹੈਗਾ ਕਿ ਆਪਾਂ ਰੂੜੀ ਘੱਟ ਪਾਉਂਦੇ ਹਾਂ, ਰੂੜੀ ਜਿੰਨੀ ਜ਼ਿਆਦਾ ਪਾ ਲਈਏ ਬਹੁਤ ਵਧੀਆ।
ਅਸੀਂ ਨਾ ਥੱਲਿਓਂ ਉੱਪਰ ਨੂੰ ਜਾਈਏ, ਥੱਲਿਓਂ ਉੱਪਰ ਨੂੰ, ਥੱਲਿਓਂ ਉੱਪਰ ਨੂੰ ਜਾਈਏ ਤੇ ਠੀਕ ਰਵਾਂਗੇ।
ਇੱਕ ਸਾਡੇ ਬਾਇਓ ਫਰਟੀਲਾਈਜ਼ਰ ਨੇ, ਕੋਈ ਅੱਡ ਅੱਡ ਫਸਲਾਂ ਵਾਸਤੇ ਕੀ ਬਾਇਓ ਫਰਟੀਲਾਈਜ਼ਰ ਬਣਾ ਸਕਦੇ ਨੇ, ਕਿੱਥੋਂ ਮਿਲਦੇ ਨੇ, ਪੈਕਟ ਵਿੱਚ ਹੀ ਮਿਲ ਜਾਂਦਾ ਕਿਲੋ ਦਾ ਚਾਰ ਕਿਲੋ ਜਿੰਨੇ ਕੁ ਰਿਕਮੈਂਡਡ ਹੈ, ਉਹ ਜ਼ਰੂਰ ਪਾਇਆ ਕਰੋ।
ਤੇ ਕੁਝ ਜਿਹੜੀਆਂ ਇੱਥੋਂ ਸਿਫਾਰਸ਼ਾਂ ਹੁੰਦੀਆਂ ਨੇ, ਜਦੋਂ ਅਸੀਂ ਉਹਨੂੰ ਜਾ ਕੇ ਪ੍ਰੈਕਟੀਕਲ ਤੌਰ ਤੇ ਵਰਤਦੇ ਹਾਂ ਤੇ ਫਿਰ ਉਹ ਕਈ ਵਾਰੀ ਉਹ ਨਹੀਂ, ਜਿਸ ਤਰ੍ਹਾਂ ਇੱਥੋਂ ਪਰਾਲੀ ਸਾਂਭਣ ਦੀ ਗੱਲ, ਤੇ ਬਹੁਤਿਆਂ ਕਿਸਾਨਾਂ ਨੇ ਪਰਾਲੀ ਜਿਹੜੀ ਉਹ ਸਾਂਭੀ, ਪਰ ਜਿਹੜਾ ਉਹਦੇ ਨਾਲ ਨੁਕਸਾਨ ਵੀ ਹੋਇਆ
ਦੂਜੀ, ਅਸੀਂ ਕਿੱਟਾਂ ਲੈ ਕੇ, ਤਿੰਨ ਕਿੱਟਾਂ ਆਮ ਤਰ੍ਹਾਂ ਦੀ ਸਬਜ਼ੀ ਦੀ ਕਿੱਟ ਹੈ ਸਾਡੀ, ਉਹ ਸਿਰਫ ਸੌ ਰੁਪਏ ਦੀ ਕਿਤੋਂ ਇੰਨੀ ਸਸਤੀ ਨਹੀਂ ਮਿਲਦੀ। ਉਹਦੇ ਚ ਬਾਰਾਂ ਸਬਜ਼ੀਆਂ ਨੇ, ਇੱਥੇ ਸੇਲ ਹੋ ਰਹੀ ਹੈ, ਲੈ ਕੇ ਜਾਇਓ। ਉਸ ਤੋਂ ਬਾਅਦ ਇੱਕ ਸਾਡੀ ਦਾਲਾਂ ਅਤੇ ਤੇਲ ਦੇ ਬੀਜਾਂ ਦੀ ਕਿੱਟ।
ਭਈ ਉਹ ਪਰਾਲੀ ਇੰਨੀ ਜ਼ਿਆਦਾ ਵਾ, ਜਦੋਂ ਅਸੀਂ ਉਹਨੂੰ
ਆਪਾਂ ਘਰ ਵਾਸਤੇ ਆਪਣੀ ਦਾਲ ਜ਼ਰੂਰ ਉਗਾ ਲਈਏ, ਤੇਲ ਦੇ ਬੀਜ ਜ਼ਰੂਰ ਉਗਾ ਲਈਏ। ਮੈਨੂੰ ਬਹੁਤ ਵਧੀਆ ਲੱਗਦਾ, ਪੰਦਰਾਂ ਕੁ ਦਿਨ ਪਹਿਲਾਂ ਗੁਰਦਾਸਪੁਰ ਆਏ ਸੀ ਲੈ ਕੇ ਪਿੰਡਾਂ ਦੇ ਵਿੱਚ, ਬਹੁਤ ਜ਼ਿਆਦਾ ਸਰ੍ਹੋਂ ਲੱਗੀ ਹੋਈ ਹੈ।
ਉਸੇ ਤਰ੍ਹਾਂ ਹੀ ਤੇ ਕਈ ਖੇਤਾਂ ਵਿੱਚ ਉਹ ਬੀਜ ਉੱਗੇ ਨਹੀਂ ਗੇ।
ਉਹ ਸਰ੍ਹੋਂ ਮੈਂ ਦੇਖਦਾ ਸੀ ਤਕਰੀਬਨ ਸਾਰੀ ਪੰਜਾਬ ਨੇ ਆਪਣੀ ਲਾਈ।
ਇਹਦਾ ਕੋਈ ਸੋਚਣਾ ਪਏਗਾ ਵੀ ਇਹਦਾ ਬਦਲ ਕੀ ਆ।
ਬਾਰੇ ਕਿਹੜੀ ਕਿਹੜੀ ਬੀਜਣੀ ਚਾਹੀਦੀ, ਕਿਹੜੇ ਬੀਜ ਬੀਜਣੇ ਚਾਹੀਦੇ ਆ, ਹੋਰ ਵੀ ਕਈ ਤਰ੍ਹਾਂ ਦੇ ਨਵੇਂ ਨਵੇਂ ਜਿਹੜੇ ਟਰੈਕਟਰ ਵਗੈਰਾ ਹੁਣ ਆਏ ਆ, ਉਹਨਾਂ ਦੇ ਬਾਰੇ ਜਾਣਕਾਰੀ।
ਕਿਸ ਤਰ੍ਹਾਂ ਸਮਝਦੇ ਵੀ ਇਹ ਮੇਲੇ ਲੱਗਣੇ ਚਾਹੀਦੇ ਇਸ ਤਰ੍ਹਾਂ ਦੇ, ਜਿਹਦੇ ਨਾਲ ਕਿਸਾਨੀ ਨੂੰ ਫਾਇਦਾ ਹੋਏ?
ਹਾਂਜੀ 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 ਬਿਲਕੁਲ ਲੱਗਣੇ ਚਾਹੀਦੇ।
ਮੇਲੇ ਤੇ ਉੱਤੇ ਗੁਰਦਾਸਪੁਰ ਵਿਖੇ, ਇਹਦੇ ਨਾਲ ਇਹ ਜੋ ਤੁਹਾਡੇ ਇਹ ਪ੍ਰੋਡਕਟਸ ਨੇ, ਇਹ ਇਹਦੇ ਨਾਲ ਕਿੰਨਾ ਕੁ ਕਿਸਾਨਾਂ ਨੂੰ ਫਾਇਦਾ ਹੁੰਦਾ ਤੇ ਇਹ ਇਹਦੇ ਲੱਗਣ ਨਾਲ ਕਿਸਾਨਾਂ ਦੀ ਜਿਹੜੀ ਖੇਤੀ ਹੈ ਕਿੰਨੀ ਆਸਾਨ ਹੋ ਜਾਂਦੀ ਆ?
ਅ, ਸਰ, ਇਹ ਖੇਤੀਬਾੜੀ ਅ, ਜਿਹੜਾ ਯੂਨੀਵਰਸਿਟੀ ਵੱਲੋਂ ਜਿਹੜਾ ਕਿਸਾਨ ਮੇਲਾ ਲਗਾਇਆ ਗਿਆ, ਉਹਦੇ ਉੱਤੇ ਭੂਮੀ ਅਤੇ ਜਲ ਸੰਭਾਲ ਵਿਭਾਗ ਵੱਲੋਂ ਜਿਹੜਾ ਸਾਡਾ ਸਟਾਲ ਇੱਥੇ ਲੱਗਿਆ ਹੋਇਆ ਜੀ। ਇਹਦੇ ਵਿੱਚ ਜ਼ਿਮੀਂਦਾਰਾਂ ਨੂੰ underground pipeline system, micro irrigation, ਜਿਹਦੇ ਵਿੱਚ ਤੁਪਕਾ ਸਿੰਚਾਈ, ਫੁਹਾਰਾ ਸਿਸਟਮ, ਸਾਰਿਆਂ ਦੇ ਉੱਤੇ ਸਬਸਿਡੀ ਦੀ ਜਾਣਕਾਰੀ ਦਿੱਤੀ ਜਾ ਰਹੀ ਆ। ਬਹੁਤ ਸਾਰੇ ਕਿਸਾਨਾਂ ਨੇ ਸਾਡੇ ਨਾਲ ਅ, ਜਾਣਕਾਰੀ ਲੈ ਕੇ ਗਏ ਨੇ, ਸਾਡੇ ਨੰਬਰ ਮਤਲਬ ਉਹਨਾਂ ਕੋਲ ਪਹੁੰਚ ਚੁੱਕੇ ਨੇ ਤੇ ਜਿਹੜੇ ਇਹ ਸਿਸਟਮ ਤੋਂ ਲਾਹਾ ਲੈ ਕੇ ਖੇਤੀ ਨੂੰ ਹੋਰ ਉੱਤਮ ਬਣਾਉਣਾ ਚਾਹੁੰਦੇ ਨੇ। ਜਿਹੜਾ ਤੁਪਕਾ ਸਿੰਚਾਈ ਸਾਡੀ ਮਹਿਕਮੇ ਦੀ ਹੈ, ਇਹਦੇ ਉੱਤੇ ਅੱਸੀ ਪਰਸੈਂਟ ਜਿਹੜੀ ਆ ਸਬਸਿਡੀ ਹੈ ਤੇ ਉਹਦੇ ਨਾਲ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਪਾਣੀ ਦੀ ਬਚਤ ਹੁੰਦੀ ਹੈ ਜੀ। ਤੇ ਇਸੇ ਤਰ੍ਹਾਂ ਅ, ਜਿਹੜੇ ਸਾਡੇ ਰੇਨਗਨ ਸਿਸਟਮ ਆ, ਜਿਹੜੀ ਇਹ ਅ, ਲੋਕ ਆਰਗੈਨਿਕ ਖੇਤੀ ਕਰਦੇ ਨੇ, ਉਹਦੇ ਵਿੱਚ ਜਦੋਂ ਬਾਰਿਸ਼ ਹੋਵੇ ਤੇਲਾ ਵਗੈਰਾ ਝੜ ਜਾਂਦਾ, ਉਹ ਸਿਸਟਮ ਨੂੰ ਵੀ ਜਿਹੜਾ ਵਾ ਕਿਸਾਨਾਂ ਵੱਲੋਂ ਜਿਹੜੀ ਆ ਪਹਿਲ ਦਿੱਤੀ ਜਾਂਦੀ ਆ। ਜਿਹੜੇ ਸੇਮ ਦੇ ਇਲਾਕੇ ਆਉਂਦੇ ਨੇ, ਉੱਥੇ ਵੀ ਪਾਣੀ ਲਾਉਣ ਦੀ ਕੋਈ ਸਮੱਸਿਆ ਨਹੀਂ ਆਉਂਦੀ, ਇਹਦੇ ਨਾਲ ਇਕਸਾਰਤਾ ਦੇ ਨਾਲ ਪਾਣੀ ਲੱਗਦਾ। ਇਹ ਜਿਹੜੇ ਕਿਸਾਨ ਵੀਰ ਰੇਨਗਨ ਸਿਸਟਮ ਬਾਰੇ ਬਹੁਤ ਵਧੀਆ ਤੌਰ ਤਰੀਕੇ ਨਾਲ ਲੈ ਕੇ ਜਾਣਕਾਰੀ ਆ, ਔਰ ਰੇਨਗਨ ਸਾਹਮਣੇ ਲੱਗੀ ਹੋਈ ਆ ਜੀ। ਉਹ ਪਾਈਪਾਂ ਦੀ ਸਿਸਟਮ ਬਾਰੇ, ਇਕੱਲੇ ਇਕੱਲੇ ਸਿਸਟਮ ਬਾਰੇ ਜਿਹੜੀ ਆ ਉਹ ਜਾਣਕਾਰੀ ਜ਼ਿਮੀਂਦਾਰਾਂ ਨਾਲ ਸਾਂਝੀ ਕੀਤੀ ਗਈ ਹੈ।
ਆ ਉਹਦੀ ਦੱਸਿਓ ਜਾਣਕਾਰੀ ਉਹਦੀ ਤੁਸੀਂ ਨਾ। ਇਹ ਆਫਿਸ ਕਿੱਥੇ ਹੈ ਅੱਜ ਦਾ ਜਿੱਥੇ ਤੁਹਾਡੇ ਨਾਲ ਕੰਟੈਕਟ ਕੀਤਾ ਜਾਵੇ?
ਤੇ ਸਾਡਾ ਇਹ ਗੁਰਦਾਸਪੁਰ ਵਿਖੇ ਜਿਹੜਾ ਬੀ ਬਲਾਕ ਦੇ ਵਿੱਚ ਚਾਰ ਸੌ ਦੋ ਚਾਰ ਸੌ ਤਿੰਨ ਨੰਬਰ ਕਮਰਾ ਜੀ, ਉੱਥੇ ਤੁਸੀਂ ਆਣ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਅੱਛਾ, ਇਹ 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 ਯੂਜ਼ ਕਿਸ ਤਰ੍ਹਾਂ ਕਰਨਾ ਜੀ?
ਇਹ ਰੇਨ ਇਹ ਰੇਨਗਨ ਸਿਸਟਮ ਆ ਜੀ, ਠੀਕ ਹੈ ਜੀ। ਇਹ ਰੇਨਗਨ ਆ, ਇਹਦੇ ਨਾਲ ਆਹ ਪਾਈਪਾਂ ਹੁੰਦੀਆਂ ਨੇ ਜੀ। ਇਹ ਪਾਈਪਸ ਦੇ ਨਾਲ ਇਹਨਾਂ ਨੂੰ ਕਨੈਕਟ ਕਰਕੇ ਤੁਸੀਂ ਆਹ ਰੇਨਗਨ ਦੇ ਨਾਲ ਜਿਹੜੀ ਆ ਇਹਦੀ ਪ੍ਰੋਡਕਸ਼ਨ ਆ, ਠੀਕ ਹੈ ਜੀ, ਇਹਨੇ ਇੱਕ ਵੇਲੇ ਜਿਹੜਾ ਵਾ ਅਪਰੋਕਸੀਮੇਟ ਜਿਹੜਾ ਅੱਧੇ ਕਿੱਲੇ ਨੂੰ ਕਵਰ ਕਰਦੀ ਹੈ ਜੀ। ਉੱਥੇ ਪਾਣੀ ਜਿਹੜਾ ਇੱਕ ਸਾਰਤਾ ਦੇ ਨਾਲ ਜਿੱਦਾਂ ਮੀਂਹ ਪਿਆ ਹੁੰਦਾ ਵਾ, ਉੱਦਾਂ ਪਾਣੀ ਲੱਗਦਾ। ਮੁੜ ਕੇ ਪੋਰਟੇਬਲ ਹੁੰਦੀ ਹੈ ਜੀ, ਇਹਨੂੰ ਅਸੀਂ ਖੋਲ ਕੇ ਕਲੰਪ ਨਾਲ ਸਿਸਟਮ ਆ ਦੂਜੀ ਜਗ੍ਹਾ ਲਾ ਕੇ ਉਹ ਦੁਬਾਰਾ ਅ, ਜਿਹੜਾ ਵਾ ਪਾਣੀ ਲਾ ਸਕਦੇ ਹਾਂ ਜੀ।
ਇਹ ਜੇ ਆਪਣਾ ਜਿਸ ਤਰ੍ਹਾਂ ਮੈਂ, ਅਹ, ਤੁਹਾਡੇ ਵੱਲੋਂ ਸਾਰਾ ਪ੍ਰੋਜੈਕਟ ਆ, ਇਹ ਫਿਰ ਤੁਸੀਂ ਖੁਦ ਜਾ ਕੇ ਲੇਬਰ ਜਿਹੜੀ ਹੈ ਆਪਣੀ ਜਾ ਕੇ ਉੱਥੇ ਵਿਜ਼ਿਟ ਕਰਦੇ ਨੇ ਤੇ ਫਿਰ ਜਾ ਕੇ ਇਹਦੀ ਤਿਆਰੀ ਕੀਤੀ ਜਾਂਦੀ ਹੈ?
ਜ਼ਿਮੀਂਦਾਰ ਸਾਡੇ ਕੋਲ ਆਉਂਦਾ ਜੀ। ਸਰਕਾਰ ਵੱਲੋਂ ਤੁਪਕਾ ਸਿੰਚਾਈ ਨਾਂ ਦਾ ਇੱਕ ਪੋਰਟਲ ਚਲਾਇਆ ਗਿਆ ਵਾ, ਇਹ ਆਨਲਾਈਨ ਸਿਸਟਮ ਆ ਜੀ, ਤੇ ਉਹਦੇ ਤੇ ਫਾਰਮਰ ਵੱਲੋਂ ਜਿਹੜੀ ਆ ਅਰਜ਼ੀ ਆਨਲਾਈਨ ਹੀ ਪ੍ਰਾਪਤ ਹੁੰਦੀ ਆ, ਤੇ ਉਸ ਤੋਂ ਬਾਅਦ ਦਾ ਜਿਹੜਾ ਪ੍ਰੋਸੈਸ ਆ ਉਹ ਸਾਡੇ ਵਿਭਾਗ ਦੇ ਅਫਸਰਾਂ ਵੱਲੋਂ, ਸਾਡੇ ਵੱਲੋਂ ਜਿਹੜਾ ਉਹ ਕੀਤਾ ਜਾਂਦਾ ਜੀ। ਇੰਸਟਾਲੇਸ਼ਨ ਕਰਕੇ ਜ਼ਿਮੀਂਦਾਰ ਦਾ ਉਹਦਾ ਸੰਤੁਸ਼ਟੀ ਪੱਤਰ ਲੈ ਕੇ ਅਸੀਂ ਜਿਹੜਾ ਵਾ ਜ਼ਿਮੀਂਦਾਰ ਨੂੰ ਸੰਤੁਸ਼ਟ ਕਰਕੇ ਚਲਾ ਕੇ ਦੇਖਦੇ ਹਾਂ।
ਅੱਛਾ, ਚਲਾ ਕੇ ਤੁਸੀਂ ਦੇਣਾ ਸਾਰਾ ਸਿਸਟਮ ਤੇ ਅੱਸੀ ਪਰਸੈਂਟ ਇਹਦੀ ਸਬਸਿਡੀ ਹੈ ਜੀ?
ਹਾਂਜੀ, ਡਿਪਾਰਟਮੈਂਟ ਨੇ ਹੀ ਹਾਂਜੀ, ਇਹਦੇ ਵਿੱਚ ਅੱਸੀ ਪਰਸੈਂਟ
ਇਹ ਠੀਕ ਹੈ ਜੀ। ਇਹ ਇਹਦੇ ਵੱਲੋਂ ਜਿਹੜਾ ਤੁਹਾਡੇ ਆਨਲਾਈਨ ਦਾ ਉਹਦਾ ਕੀ ਆ, ਜਿਹੜਾ ਆਨਲਾਈਨ ਜਿਹੜੀ ਇਹ ਐਪਲੀਕੇਸ਼ਨ ਪਾਉਂਦੇ ਆ ਜੀ?
ਤੁਸੀਂ ਤੁਪਕਾ ਸਿੰਚਾਈ ਜਦੋਂ ਕਰੋਗੇ, ਉੱਥੇ ਫਾਰਮਰ ਦਾ ਲੌਗਇਨ ਆਉਂਦਾ, ਉਹਤੇ ਰਜਿਸਟ੍ਰੇਸ਼ਨ ਕਰਕੇ ਜ਼ਿਮੀਂਦਾਰ ਕਰ ਸਕਦਾ। ਜੇ ਕਿਸੇ ਜ਼ਿਮੀਂਦਾਰ ਨੂੰ ਨਹੀਂ ਕਰਨਾ ਆਉਂਦਾ, ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਸਾਡਾ ਬੀ ਬਲਾਕ ਦੇ ਵਿੱਚ ਚਾਰ ਸੌ ਦੋ ਨੰਬਰ, ਚਾਰ ਸੌ ਤਿੰਨ ਨੰਬਰ ਕਮਰਾ ਹੈ ਜੀ, ਡੀਸੀ ਕੰਪਲੈਕਸ ਗੁਰਦਾਸਪੁਰ ਵਿਖੇ ਜੀ। ਤੇ ਅਸੀਂ ਜ਼ਿਮੀਂਦਾਰਾਂ ਲਈ, ਕਿਸਾਨੀ ਲਈ ਤੇ ਪਾਣੀ ਨੂੰ ਬਚਾਉਣ ਲਈ ਹਰ ਤਰ੍ਹਾਂ ਲਈ ਜਿਹੜੇ ਹਾਜ਼ਰ ਆ।
ਇਹ ਹੋਰ ਪ੍ਰੋਡਕਟਸ ਜਿਹੜੇ ਸ਼ਹਿਦ ਵਗੈਰਾ ਇਹਨਾਂ ਦਾ ਸਟਾਲ ਲਗਾਇਆ, ਇਹ ਇਹਦੀ ਖਾਸੀਅਤ ਕੀ ਆ?
ਇਹ ਜੀ ਇਹਦੀ ਖਾਸ ਇਹ ਹੈ ਕਿ ਜਿਹਦੀ ਹਲਦੀ ਪੈਦਾ ਅਸੀਂ ਆਪ ਕਰਦੇ ਆ। ਇਹ ਹਲਦੀ ਪਲਾਂਟ ਸਾਡਾ ਆਪਣਾ ਲੱਗਾ ਆ। ਇਹ ਕੇਵੀ ਕੇਂਦਰ ਦਾ ਸਾਡਾ ਪਲਾਂਟ ਹੁੰਦਾ ਹੈਗਾ, ਮਤਲਬ ਉਹਨਾਂ ਦੀ ਸਹਾਇਤਾ ਨਾਲ ਪਲਾਂਟ ਲਾਇਆ ਹੋਇਆ। ਤੇ ਬਾਕੀ ਇਹਦੀ ਪੈਦਾਵਾਰ ਆਪ, ਬਾਕੀ ਕੁਆਲਿਟੀ ਵਧੀਆ ਹੈਗੀ ਸਾਡੀ ਹਲਦੀ ਦੀ।
ਕੀ ਇਹਦਾ ਬਾਜ਼ਾਰ ਨਾਲੋਂ ਰੇਟ ਕੋਈ ਵਾਜਬ ਹੈ ਕਿ ਉਹ ਸੇਮ ਰੇਟ ਆ?
ਮਤਲਬ ਰੇਟ ਸੇਮ ਹੈ ਪਰ ਕੁਆਲਿਟੀ ਵਧੀਆ ਵਾ।
ਪ੍ਰੋਡਕਟ ਵਧੀਆ ਹੈ।
ਉਹ ਪ੍ਰੋਡਕਟ ਵਧੀਆ ਵਾ, ਕੁਆਲਿਟੀ ਵਧੀਆ, ਪਿਓਰ ਆ ਚੀਜ਼ ਚੀਜ਼।
ਠੀਕ, ਤੇ ਕੀ ਕੀ ਰੇਟ ਹੈ ਵੈਸੇ?
ਰੇਟ ਇਹਦਾ ਤਿੰਨ ਸੌ ਰੁਪਏ ਕਿਲੋ ਹਲਦੀ ਦਾ।
ਭਾਈ, ਕਿੱਥੋਂ ਆਏ ਤੁਸੀਂ?
ਅਸੀਂ ਵਡਾਲਾ ਗ੍ਰੰਥੀਆਂ ਤੋਂ ਆਏ ਹਾਂ, ਬਟਾਲੇ ਦੇ ਨੇੜੇ।
ਤੁਸੀਂ ਅਹ, ਮੇਲੇ 'ਚ ਆਏ ਹੋ, ਕਿਸਾਨੀ ਮੇਲਾ ਆ, ਕਿੰਨੀ ਕੁ ਤੁਸੀਂ ਸਮਝਦੇ ਹੋ ਵੀ ਇਹਦੇ ਨਾਲ ਅਹ, ਕਿਸਾਨਾਂ ਨੂੰ, ਨੌਜਵਾਨਾਂ ਨੂੰ ਕਿੰਨਾ ਕੁ ਲਾਭ ਪਹੁੰਚਦਾ?
ਹਾਂਜੀ। ਲਾਭ ਇਹ ਪੁੱਛਦਾ ਵੀ ਜੇ ਯੂਨੀਵਰਸਿਟੀ ਨਵੀਆਂ ਤਕਨੀਕਾਂ ਲੈ ਕੇ ਆਉਂਦੀ ਆ, ਨਵੇਂ ਬੀਜ, ਜਿਹੜੀਆਂ ਨਵੀਆਂ ਖੋਜਾਂ ਉਹ ਜੱਟਾਂ ਤੱਕ ਮਿਲ ਜਾਂਦੀਆਂ ਨੇ, ਉਹ ਜੱਟ ਉਹਦੇ ਤੇ ਅਮਲ ਕਰਕੇ ਫਾਇਦਾ।
ਆਪਾਂ ਦੇਖ ਰਹੇ ਸੀ ਕਿ ਅਹ, ਜਿਹੜੇ ਨੌਜਵਾਨ ਨੇ ਉਹ ਮੇਲੇ ਵਿੱਚ ਇੱਥੇ ਅਹ, ਉਹਨਾਂ ਦੀ ਤਾਦਾਦ ਘੱਟ ਆ, ਯਾਨੀ ਕਿ ਉਸ ਤੋਂ ਨੌਜਵਾਨਾਂ ਦੀ ਜਿਹੜੀ ਉਮਰ ਦੇ ਅਹ, ਜ਼ਿਆਦਾ ਨੇ ਉਹ ਜ਼ਿਆਦਾ ਨੇ। ਇਹਦਾ ਕੀ ਕਾਰਨ ਸਮਝਦੇ ਤੁਸੀਂ?
ਕਿਉਂਕਿ ਤੁਸੀਂ ਜਾਣਦੇ ਹੋ, ਇੱਕ ਤੇ ਪੰਜਾਬ ਦੀ ਕਿਸਾਨੀ ਬਾ- ਜਵਾਨੀ ਬਾਹਰ ਚੱਲ ਗਈ ਹੈ, ਤੇ ਜਿਹੜਾ ਦੂਸਰਾ ਹੈ ਨੌਜਵਾਨ ਦਾ ਇਹਦੇ ਵੱਲੋਂ ਜਿਹੜਾ ਰੁਝਾਨ ਘਟ ਰਿਹਾ, ਕਿਉਂਕਿ ਜਿਹੜਾ ਇੱਕ ਸੌਦਾ ਵਾ ਘਾਟੇ ਬੰਦਾ ਸਾਬਤ ਹੋ ਰਿਹਾ ਖੇਤੀਬਾੜੀ, ਇਹ ਲੋਕਾਂ ਦਾ ਜਿਹੜਾ ਮੋਹ ਆ ਉਹ ਘਟ ਰਿਹਾ।
ਗੁਰਦਾਸਪੁਰ ਜ਼ਿਲ੍ਹਾ।
ਹਾਂਜੀ, ਕਿਸ ਤਰ੍ਹਾਂ ਦਾ ਅੱਜ ਮੇਲਾ ਦਾ ਕੀ ਜਾਣਕਾਰੀ ਹਾਸਲ ਕੀਤੀ?
ਬਹੁਤ ਵਧੀਆ ਮੇਲਾ ਲੱਗਾ ਜੀ, ਤੇ ਅਸੀਂ ਇੱਕ ਪੀ ਆਰ ਇੱਕ ਸੌ ਬੱਤੀ ਦਾ ਬੀਜ ਲੈ ਕੇ ਜਾ ਰਹੇ ਹਾਂ ਘਰ ਬੀਜਣ ਵਾਸਤੇ। ਇੱਕ ਇੱਕ ਥਾਲਾ ਮਿਲ ਰਿਹਾ ਚਾਰ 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 ਕਿਲੋ। ਤੇ ਹੋਰ ਬੜੀ ਜਾਣਕਾਰੀ ਮਿਲੀ ਆ ਮਸ਼ੀਨਾਂ ਬਾਰੇ, ਫਸਲਾਂ ਬਾਰੇ ਔਰ ਅ- ਅਲਸੀ ਦਾ ਬੀਜ ਵੀ ਅਸੀਂ ਲੈ ਕੇ ਜਾ ਰਹੇ ਹਾਂ।
ਯਾਨੀ ਕਿ ਅ, ਕਾਫੀ ਜਿਹੜਾ ਵਾ ਜਾਣਕਾਰੀ ਹਾਸਲ ਹੋਈ?
ਹਾਂ, ਜਾਣਕਾਰੀ ਬਹੁਤ ਵਧੀਆ ਲੱਗਾ ਵਾ। ਹੋਰ ਸਟਾਲ ਬੜੇ ਲੱਗੇ ਆ ਦਵਾਈਆਂ ਦੇ ਜਾਂ ਟਰੈਕਟਰਾਂ ਦੇ, ਨਵੀਂ ਮਸ਼ੀਨਰੀ, ਪੰਪ, ਇਹ ਇਹ ਲੈ ਕੇ ਜਾ ਰਹੇ ਹਾਂ ਅਸੀਂ ਪਿੰਡ ਸਾਰੇ। ਹੋਰ ਵੀ ਬਹੁਤ ਜਾਣਕਾਰੀ ਮਿਲੀ ਆ। ਅਸੀਂ ਲੁਧਿਆਣੇ ਵੀ ਜਾਣਾ ਵਾ ਮੇਲਾ ਵੇਖਣ ਇੱਕੀ ਬਾਈ ਮਾਰਚ ਨੂੰ। ਤੇ thank you.